ਇਹ 2000 ਮਾਡਲ ਆ ਜੀ।
ਹਾਂਜੀ।
ਕੰਡੀਸ਼ਨ ਤੁਹਾਡੇ ਸਾਹਮਣੇ ਜੀ।
ਠੀਕ ਹੈ ਜੀ।
90 ਪੈਸੇ ਟਾਇਰ ਆ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਇਹ 2003 ਮਾਡਲ ਆ ਜੀ, ਫੁੱਲ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ।
ਇਹ ਨਵੇਂ ਟਾਇਰ ਆ ਜੀ।
ਠੀਕ ਹੈ ਜੀ।
2002 ਮਾਡਲ ਆ। ਇਹ 2015 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਬੰਪਰ ਤੋਂ ਲੈ ਕੇ ਪਿੱਛੋਂ ਤੱਕ ਓਰੀਜਨਲ ਟਰੈਕਟਰ ਹੈ ਜੀ।
ਹਾਂਜੀ।
ਤੇ 90 95 ਪੈਸੇ ਟਾਇਰ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਜੀ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਹੈ ਜੀ। ਇਹ ਬੰਪਰ ਤੋਂ ਲੈ ਕੇ ਪਿੱਛੋਂ ਤੱਕ ਫੁੱਲ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਤੇ 80 85 ਪੈਸੇ ਟਾਇਰ ਹੈ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਮਲੋਟ ਟਰੈਕਟਰ ਮੰਡੀ ਤੇ, ਜਿੱਥੇ ਬਾਈ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਭਰਾ?
ਠੀਕ ਠਾਕ ਜੀ।
ਪਹਿਲਾਂ ਤਾਂ ਸ਼ੁਭ ਨਾਮ ਦੱਸੋ ਆਪਣਾ ਕੀ ਹੈ?
ਮੇਰਾ ਨਾਮ ਮਲਕੀਤ ਸਿੰਘ ਜੀ।
ਮਲਕੀਤ ਸਿੰਘ।
ਹਾਂਜੀ।
ਪਿੰਡ ਕਿਹੜਾ ਬਾਈ?
ਮਲੋਟ ਹੀ ਲਾ ਲਓ ਖਾਸ ਜੀ।
ਠੀਕ ਹੈ, ਮਲੋਟ ਹੈ ਖਾਸ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਰੱਖੇ ਨੇ ਬਾਈ ਮਲਕੀਤ?
ਆਪਣੇ ਕੋਲ ਹੁੰਦੇ ਆ 15 16 ਟਰੈਕਟਰ ਹੁੰਦੇ ਜੀ।
15 16।
ਹਾਂਜੀ।
ਤੇ ਇੰਜਨ ਗੇਅਰ ਕਾਪੀ ਕਾਗਜ਼ਾਂ ਦੇ?
ਇੰਜਨ ਗੇਅਰ ਕਾਪੀ ਕਾਗਜ਼ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ, ਉਹ ਕਾਗਜ਼ ਦੀ ਸਾਡੀ ਜ਼ਿੰਮੇਵਾਰੀ ਕਿਸੇ ਵੀ ਟਰੈਕਟਰ ਦੀ ਹੋਵੇ।
ਠੀਕ ਹੈ ਜੀ।
ਹਾਂਜੀ, ਟੁੱਟੇ ਭੱਜੇ ਦੀ ਜ਼ਿੰਮੇਵਾਰੀ ਸਾਡੀ ਹੋਊ ਟਰੈਕਟਰ ਦੀ, ਕਿਸੇ ਵੀ ਤਰ੍ਹਾਂ ਦਾ ਕੋਈ ਦਾਗੀ ਬਾਗੀ।
ਤੇ ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਆ ਕਿ ਨਾ ਹਰਿਆਣਾ ਨੰਬਰ ਜੀ?
ਆਪਣੇ ਕੋਲ ਜ਼ਿਆਦਾ ਹਰਿਆਣਾ ਨੰਬਰ ਹੀ ਹੁੰਦੇ ਟਰੈਕਟਰ ਜੀ।
ਹਰਿਆਣਾ ਨੰਬਰ ਹੁੰਦੇ ਆ।
ਹਾਂਜੀ, ਹਰਿਆਣਾ ਤੇ ਰਾਜਸਥਾਨ ਤੇ ਪੰਜਾਬ ਵੀ ਹੁੰਦੇ ਆ ਵਿੱਚ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਜਿਹੜੇ ਵੀ ਹਰਿਆਣਾ ਨੰਬਰ ਹੁੰਦੇ ਆ, ਉਹ ਟਰੈਕਟਰ ਸਾਨੂੰ NOC ਮਿਲ ਜੂਗੀ।
NOC ਮਿਲ ਜੂ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ 35 ਦੇ ਸਵਰਾਜ ਤੋਂ। ਬਾਈ ਦੱਸੀ ਇਹਦੇ ਬਾਰੇ।
ਇਹ 2000 ਮਾਡਲ ਆ ਜੀ।
ਹਾਂਜੀ।
ਕੰਡੀਸ਼ਨ ਤੁਹਾਡੇ ਸਾਹਮਣੇ ਜੀ।
ਠੀਕ ਹੈ ਜੀ।
90 ਪੈਸੇ ਟਾਇਰ ਆ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ।
ਤੇ 1.75 ਦੀ ਡਿਮਾਂਡ ਆ ਜੀ।
1,75,000।
ਹਾਂਜੀ। ਤੇ ਬਾਕੀ ਰੰਗ ਪੇਂਟ ਦਾ ਰੀਜਨਲ ਮੰਨੋ ਤੇ ਮਾੜੇ ਮੋਟੇ ਮਗਰਾਟ ਹੋਏ ਜੀ।
ਤੇ ਰੰਗ ਪੇਂਟ ਦਾ ਕਿੱਦਾਂ? ਮਗਰਾਟ ਹੋਏ ਹੋਏ ਨੇ।
ਹਾਂਜੀ।
ਠੀਕ ਹੈ, ਮਗਰਾਟ ਪੇਂਟ ਹੋਏ ਹੋਏ ਨੇ ਮਿੱਤਰੋ, ਬਾਕੀ ਸਾਰਾ ਰੀਜਨਲ ਹੈ।
ਹਾਂਜੀ, ਸ਼ੋਅ ਦਾ ਰੀਜਨਲ ਹੈ ਜੀ ਟਰੈਕਟਰ।
ਠੀਕ ਹੈ, ਟਰੈਕਟਰ ਚੰਗਾ, ਬਾਹਰ ਪੰਪ ਵਾਲਾ ਆ ਗਿਆ।
ਹਾਂਜੀ।
ਤੇ ਕਿੰਨੀ ਡਿਮਾਂਡ ਸੀ?
1.75 ਜੀ।
ਦੇਣਾ ਕਿੰਨੇ ਦਾ ਬਾਈ?
ਇਹ ਮੌਕੇ ਤੋਂ ਹੋ ਜੂਗਾ 1.55 60 ਦਾ ਜੀ।
1,55,000 ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ। ਮੂਹਰੇ ਆ ਗਿਆ 2040 DI Indo farm, ਇਹਦੇ ਬਾਰੇ ਦੱਸੀ ਬਾਈ।
ਇਹਨੂੰ ਫੜ। ਇਹ 2003 ਮਾਡਲ ਹੈ ਜੀ, ਫੁੱਲ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ। ਠੀਕ ਹੈ ਜੀ।
ਇੰਜਨ ਗੇਅਰ ਦਾ ਓਕੇ ਹੈ ਜੀ।
ਹਾਂਜੀ।
ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ?
ਹਾਂਜੀ, ਕੰਡੀਸ਼ਨ ਮਗਰਲੇ ਟਾਇਰ ਤੁਸੀਂ ਲਾ ਲਓ ਕਿ 70 75 ਪੈਸੇ ਜੀ।
ਠੀਕ ਹੈ ਜੀ।
ਹਾਂਜੀ।
ਅਗਲੇ ਟਾਇਰ?
ਅਗਲੇ ਟਾਇਰ ਤੁਸੀਂ 45 ਕੁ ਪੈਸੇ ਮੰਨੋ।
45 ਕੁ ਪੈਸੇ।
ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਫੁੱਲ ਗਾਰੰਟੀ ਹੈ ਜੀ ਇਹਦੀ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਰੰਟੀ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਜੀ?
2003 ਮਾਡਲ ਹੈ ਜੀ, 1.65 ਦੀ ਡਿਮਾਂਡ ਹੈ ਜੀ।
ਤੇ ਦੇਣਾ ਕਿੰਨੇ ਦਾ ਬਾਈ?
ਉਹ ਤਾਂ ਮੌਕੇ ਡੇਢ ਡੂਢ ਦਾ ਹੋ ਜਾਊਗਾ ਜੀ।
1.5 ਲੱਖ ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ। ਮੂਹਰੇ ਆ ਗਿਆ ਮਹਿੰਦਰਾ 265 DI, ਇਹਦੇ ਬਾਰੇ ਦੱਸੀ ਬਾਈ।
ਇਹ ਨਵੇਂ ਟਾਇਰ ਹੈ ਜੀ।
ਠੀਕ ਹੈ ਜੀ।
2002 ਮਾਡਲ ਆ।
ਹਾਂਜੀ।
1.95 ਡਿਮਾਂਡ ਆ ਜੀ ਇਹਦੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਓਕੇ ਟਰੈਕਟਰ ਜੀ।
ਇੰਜਨ ਗੇਅਰ ਦਾ ਓਕੇ ਹੈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਕੋਈ ਰੰਗ ਪੇਂਟ ਤਾਂ ਨਹੀਂ ਹੈਗਾ?
ਮਾੜੀ ਮੋਟੀ ਟੱਚਿੰਗ ਜ਼ਰੂਰ ਹੋਈ ਹੈ ਜੀ। ਹਾਂਜੀ ਹਾਂਜੀ।
ਮਾੜੀ ਮੋਟੀ ਟੱਚਿੰਗ ਹੈਗੀ ਆ ਬਾਈ, ਬਾਕੀ ਕਹਿੰਦਾ ਰੇਨ ਵਾਲਾ। ਟਰੈਕਟਰ ਚੈੱਕ ਕਰ ਸਕਦੇ ਹੋ ਤੇ ਚੰਗਾ ਟਰੈਕਟਰ। ਤੇ ਮੂਹਰੇ ਆ ਗਿਆ ਸੋਨਾਲੀਕਾ 750 ਬਾਈ, ਇਹਦੇ ਬਾਰੇ ਦੱਸੀ।
ਇਹ 2015 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਬੰਪਰ ਤੋਂ ਲੈ ਕੇ ਪਿੱਛੋਂ ਤੱਕ ਰੀਜਨਲ ਟਰੈਕਟਰ ਹੈ ਜੀ।
ਹਾਂਜੀ।
ਤੇ 90 95 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਹਾਂਜੀ, ਤੇ
ਤੇ ਰੰਗ ਪੇਂਟ ਦਾ ਕਿੱਦਾਂ ਰਹੂ?
ਰੰਗ ਪੇਂਟ ਓਰੀਜਨਲ ਹੈ ਸਾਰਾ ਜੀ।
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਤੇ ਮਾਡਲ ਕਿੰਨੇ ਆ ਗਏ ਬਾਈ?
ਮਾਡਲ 2015 ਜੀ।
ਤੇ ਰੇਟ?
ਰੇਟ 4,65,000 ਡਿਮਾਂਡ ਹੈ ਜੀ, ਤੇ ਬਾਕੀ 4.45 ਦਾ ਮੌਕੇ ਤੇ ਸੌਦਾ ਹੋਊਗਾ ਜੀ ਉਹਦਾ।
ਹਾਂਜੀ, 4,45,000 ਦਾ ਸੌਦਾ ਹੋਊ ਮੌਕੇ ਤੇ ਮਿੱਤਰੋ।
ਹਾਂਜੀ,
ਤੇ ਮੂਹਰੇ ਆ ਗਿਆ ਮਹਿੰਦਰਾ 275, ਇਹਦੇ ਬਾਰੇ ਦੱਸੀ ਬਾਈ।
ਇਹ 98 ਮਾਡਲ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ, ਟਰੈਕਟਰ ਸਾਰਾ ਓਰੀਜਨਲ ਹੈ ਜੀ।
ਹਾਂਜੀ ਹਾਂਜੀ, ਸਾਰਾ ਰੀਜਨਲ ਹੈ। ਟਾਇਰਾਂ ਦੀ ਕੰਡੀਸ਼ਨ
ਹਾਂਜੀ, ਤੇ ਜੇਕੇ ਦੇ ਟਾਇਰ ਹੈ ਜੀ, ਤੇ 70-75 ਪੈਸੇ ਟਾਇਰ ਹੈ ਜੀ, ਅਗਲੇ ਨਵੇਂ ਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਇੰਜਨ ਗੇਅਰ ਤਾਂ ਕਿਵੇਂ ਹੈ ਬਾਈ?
ਇੰਜਨ ਗੇਅਰ ਦਾ ਓਕੇ ਹੈ ਜੀ।
ਠੀਕ ਹੈ ਜੀ। ਤੇ ਮਾਡਲ ਕਿੰਨੇ ਆ ਗਿਆ ਸੀ?
ਮਾਡਲ 98 ਜੀ,
98 ਮਾਡਲ ਦਾ ਰੇਟ ਬਾਈ?
1.45 ਮੰਗਦੇ ਜੀ।
1.45 ਡਿਮਾਂਡ ਹੈ ਮੌਕੇ ਤੇ।
ਹਾਂਜੀ, ਮੌਕੇ ਤੋਂ ਹੋ ਜਾਊਗਾ 35 ਦਾ ਜੀ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 855 ਬਾਹਰ ਪੰਪ ਵਾਲਾ ਬਾਈ, ਇਹਦੇ ਬਾਰੇ ਦੱਸੀ ਬਾਈ।
ਇਹ ਬੈਂਪਰ ਤੋਂ ਲੈ ਕੇ ਪਿੱਛੋਂ ਤੱਕ ਫੁੱਲ ਓਰੀਜਨਲ ਟਰੈਕਟਰ ਹੈ ਜੀ, ਤੇ 80-85 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਫੁੱਲ ਹੀ ਓਰੀਜਨਲ ਤੇ ਗੇਅਰ ਇੰਜਨ ਦੀ ਫੁੱਲ ਗਰੰਟੀ ਹੈ ਜੀ ਟਰੈਕਟਰ ਦੀ, ਕਿਤੋਂ ਪੇਂਟ ਦੀ ਫੁੱਲ ਗਰੰਟੀ ਹੈ, ਕਿਤੇ ਵੀ ਕਲਮ ਲੱਗੀ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਬਾਈ ਸੀਲਡ ਹੈ।
ਸਾਰਾ ਟਰੈਕਟਰ ਸ਼ੀਲਡ ਹੈ ਜੀ। ਤੁਸੀਂ ਇੱਥੇ ਵੇਖੋ ਆਪਣੀ ਤੇ ਚਾਬੀ ਵੀ ਨਹੀਂ ਲੱਗੀ ਜੀ।
ਠੀਕ ਹੈ ਜੀ। ਚਾਬੀ ਵੀ ਬਾਈ ਕਹਿੰਦਾ ਲੱਗੀ ਨਹੀਂ ਕਿਤੇ।
ਟਰੈਕਟਰ ਬਹੁਤ ਸੋਹਣਾ।
ਤੇ ਮਾਡਲ ਕਿੰਨੇ ਆ ਗਿਆ ਬਾਈ ਇਹ?
ਇਹ ਮਾਡਲ 2011 ਜੀ,
11 ਮਾਡਲ ਦਾ ਬਾਈ ਰੇਟ
3,65,000 ਰੁਪਏ ਮੰਗਦੇ ਜੀ, ਦੇਣਾ 3.5 ਦਾ ਜੀ।
ਦੇਣਾ ਕਿੰਨੇ ਦਾ? 3.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਮੂਹਰੇ ਆ ਗਿਆ 575 DI, ਇਹਦੇ ਬਾਰੇ ਦੱਸੀ ਬਾਈ।
ਇਹ 97 ਮਾਡਲ ਹੈ ਜੀ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਹਾਂਜੀ, ਠੀਕ ਹੈ ਜੀ।
ਇੱਕ ਹਾਂਜੀ,
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਮੋਬਾਈਲ ਤੇ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕੀਤੀ ਜਾਵੇ, ਟਾਇਰ ਬਾਈ 40 ਕੁ ਪੈਸੇ ਮੰਨ ਕੇ ਆਇਓ।
ਬਸ 40 ਕੁ ਪੈਸੇ ਮੰਨ ਕੇ। ਹਾਂਜੀ
ਠੀਕ ਹੈ, ਟਰੈਕਟਰ ਚੈੱਕ ਕਰ ਸਕਦੇ ਹੋ 575 DI।
ਹਾਂਜੀ, ਮਾਡਲ 97 ਹੈ ਜੀ, ਰੇਟ 1.35 ਮੰਗਦੇ ਜੀ।
ਤੇ ਮਾਡਲ ਬਾਈ ਇਹ? ਰੇਟ 1.35 ਡਿਮਾਂਡ ਹੈ ਮੌਕੇ ਦਾ,
ਹਾਂਜੀ, ਮੌਕੇ ਦਾ 20 ਬੂਥ ਹੋ ਜਾਊਗਾ।
1.20 ਬੂਹ ਦਾ ਹੋ ਜੂ ਮੌਕੇ ਤੇ ਮਿੱਤਰੋ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਨਿਊ ਹਾਲੈਂਡ 6500, ਇਹਦੇ ਬਾਰੇ ਦੱਸੀ ਬਾਈ।
6500 ਜੀ। ਰੰਗ ਪੇਂਟ ਦਾ ਤਾਂ ਰੀਜਨਲ ਟਰੈਕਟਰ ਹੈ ਜੀ ਤੇ 3 ਸਪੀਡ ਆ ਜੀ,
ਠੀਕ ਹੈ ਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਓਕੇ ਹੈ ਜੀ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਹੈ ਬਾਈ?
2010 ਮਾਡਲ ਆ। ਹਾਂਜੀ, ਟਾਇਰ 45 ਕੁ ਪੈਸੇ ਮੰਨੋ ਜੀ।
ਟਾਇਰਾਂ ਦੀ ਕੰਡੀਸ਼ਨ 45 ਕੁ ਪੈਸੇ ਟਾਇਰ ਮੰਨ ਕੇ ਚੱਲੋ ਬਾਈ।
ਹਾਂਜੀ,
ਸਾਊਂਡ ਸਿਸਟਮ ਵਿੱਚੇ ਜਾਊ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ 10 ਆ ਗਿਆ। ਤੇ ਰੇਟ ਬਾਈ
ਰੇਟ 4,40,000 ਰੁਪਏ ਮੰਗਦੇ ਜੀ।
ਦੇਣਾ ਕਿੰਨੇ ਦਾ?
ਇਹ 4.15 15 ਹੋ ਜੂਗਾ ਜੀ।
4,15,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਆ ਗਿਆ 605 DI Arjun, ਇਹਦੇ ਬਾਰੇ ਦੱਸਿਓ ਬਾਈ।
ਇਹ ਸਾਰਾ ਟਰੈਕਟਰ ਓਰੀਜਨਲ ਹੈ ਜੀ, 2020 ਮਾਡਲ ਹੈ ਜੀ, ਤੇ ਟਾਇਰਾਂ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਜ਼ਿਮੀਂਦਾਰ ਟਰੈਕਟਰ ਆਪਣੇ ਕੋਲ ਆਇਆ ਜੀ।
ਠੀਕ ਹੈ ਜੀ,
ਹਾਂਜੀ, ਤੋਂ 6.5 ਲੱਖ ਦੀ ਡਿਮਾਂਡ ਕਰਦਾ ਜੀ, ਬਾਕੀ ਮੌਕੇ ਤੇ ਹੋ ਜਾਊ ਜ਼ਿਮੀਂਦਾਰ ਨਾਲ ਗੱਲ ਕਰਕੇ।
ਠੀਕ ਹੈ। ਮੌਕੇ ਤੇ ਹੋ ਜਾਊਗਾ, ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ।
ਹਾਂਜੀ, ਫੁੱਲ ਹੋ ਜੂ ਮਾਨਤਾਨ ਇਹਦੇ ਵੀ,
ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਚੰਗਾ।
ਫੁੱਲ ਮਾਨਤਾਨ ਹੋ ਜਾਏ ਟਰੈਕਟਰ 'ਚ।
ਠੀਕ ਹੈ ਜੀ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂਜੀ,
ਤੇ ਮੂਹਰੇ ਆ ਗਿਆ 735 ਸਵਰਾਜ, ਇਹਦੇ ਬਾਰੇ ਦੱਸੀ ਬਾਈ।
135 ਜੀ। ਇਹ 98 ਮਾਡਲ ਟਰੈਕਟਰ ਹੈ ਜੀ, 45 ਪੈਸੇ ਟਾਇਰ ਹੈ ਜੀ ਇਹਦੇ, 45 ਪੈਸੇ ਜੀ।
ਹਾਂਜੀ, ਕਿੰਨੇ ਜੀ? ਠੀਕ ਹੈ ਜੀ।
ਤੇ ਬਾਕੀ ਤੁਸੀਂ ਰੰਗ ਪੇਂਟ ਦਾ ਵੇਖ ਲਓ ਜੀ।
ਰੰਗ ਪੇਂਟ ਦਾ ਰੇਨ ਵਾਲਾ ਸਾਰਾ ਬਾਈ?
ਨਹੀਂ, ਇਹ ਟਚਿੰਗ ਹੋਇਆ ਟਰੈਕਟਰ ਜੀ।
ਠੀਕ ਹੈ ਜੀ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਮਾੜਾ ਮੋਟਾ ਟੱਚਿੰਗ ਹੋਇਆ ਹੋਇਆ। ਇਹ ਮਾਡਲ ਕਿੰਨੇ ਆ ਗਿਆ?
ਮਾਡਲ ਆ ਗਿਆ 98 ਜੀ, 1.35 ਡਿਮਾਂਡ ਹੈ ਜੀ।
ਤੇ ਰੇਟ ਦੇਣਾ ਕਿੰਨੇ ਦਾ?
ਇਹ ਸਵਾ ਸਵਾ ਦਾ ਹੋ ਜਾਊਗਾ ਜੀ।
1.25 ਲੱਖ, 1.25 ਲੱਖ ਦਾ ਬਣ ਜੂ ਮਿੱਤਰੋ ਟਰੈਕਟਰ। ਆ ਜਾਓ ਅਗਲੀ ਦੀ ਗੱਲ ਗੱਲ ਕਰੀਏ ਟਰੈਕਟਰ ਦੀ, ਆਜੋ। ਆ ਗਿਆ ਮਿੱਤਰੋ INC ਆਸਾ, ਦੱਸੀ ਬਾਈ ਇਹਦੇ ਬਾਰੇ।
ਇਹ 2020 ਮਾਡਲ ਟਰੈਕਟਰ ਹੈ ਜੀ।
ਹਾਂਜੀ।
ਟਾਇਰ ਇਹਦੇ ਖਤਮ ਹੈ ਜੀ, ਰੰਗ ਦਾ ਓਰੀਜਨਲ ਹੈ ਜੀ।
ਠੀਕ ਹੈ ਜੀ। ਟਾਇਰ ਬਿਲਕੁਲ ਬਾਈ ਸਾਫ਼ ਪਏ ਨੇ।
ਹਾਂਜੀ।
ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ ਹੈ।
ਅਗਲੇ ਟਾਇਰ 80 ਪੈਸੇ ਜੀ।
ਇੰਜਨ ਗੇਅਰ ਦਾ ਕਿੱਦਾਂ? ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਫੁੱਲ ਓਕੇ ਜੀ।
ਇੰਜਨ ਗੇਅਰ ਦਾ ਫੁੱਲ ਓਕੇ ਹੈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਇਹ ਮਾਡਲ ਕਿੰਨੇ ਆ ਗਿਆ ਬਾਈ?
2020 ਮਾਡਲ ਹੈ ਜੀ।
2020 ਮਾਡਲ ਦਾ ਰੇਟ?
ਇਹ ਬਣੂਗਾ 1.90 90 ਦਾ ਜੀ।
1,90,000 ਦਾ।
ਜ਼ਿਮੀਂਦਾਰ ਟਰੈਕਟਰ ਡਿਮਾਂਡ ਤਾਂ ਜਾਈ ਕਰਦਾ, 1.90 ਦਾ ਬਣ ਜੂ ਜੀ।
1,90,000 ਦਾ ਬਣੂਗਾ ਬਾਈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਅੱਗੇ ਆ ਗਿਆ 2001 ਮਾਡਲ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
2001 ਮਾਡਲ ਜੀ। ਹਾਂਜੀ। ਸੋਨਾਲੀਕਾ। ਇਹ ਰੰਗ ਪੇਂਟ ਦਾ ਓਰੀਜਨਲ ਆ।
ਹਾਂਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਇੰਜਨ ਦਾ ਤਾਂ ਤਾਜ਼ੇ ਕੰਮ ਹੋਇਆ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਨੇ?
ਟਾਇਰ ਇਹਦੇ ਮਗਰਲੇ ਲਾ ਲਓ 40 ਕੁ ਪੈਸੇ ਆ, ਅਗਲੇ ਹੈਗੇ 90 80।
ਠੀਕ ਹੈ ਜੀ। ਆਹ ਵੇਟ ਬੂਟ ਲੋਹੇ ਦੇ ਲੱਗੇ ਹੋਏ ਨੇ ਮਿੱਤਰੋ, ਤੇ ਟਰੈਕਟਰ ਚੈੱਕ ਕਰ ਸਕਦੇ।
ਹਾਂਜੀ, ਵੇਟ ਨਾਲ ਲੱਗੇ ਜੀ।
ਸਾਰਾ ਬਾਈ ਰੰਗ ਪੇਂਟ ਦਾ ਓਰੀਜਨਲ?
ਹਾਂ, ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਮਾਡਲ 2001 ਆ ਗਿਆ ਸੀ। ਤੇਰੇ ਬਾਈ ਰੇਟ?
ਹਾਂਜੀ। ਰੇਟ ਇਹਦੇ ਡਿਮਾਂਡ ਕਰਦੇ 2,15,000 ਦੀ ਜੀ।
2,15,000 ਡਿਮਾਂਡ ਹੈ ਬਾਈ। ਸੁੱਕਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ। ਟਰੈਕਟਰ ਦੀ ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ ਬਾਈ ਕਹਿੰਦਾ।
ਹਾਂਜੀ, ਵਾਹ ਕੇ ਭਾਵੇਂ ਸੌਦਾ ਕਰ ਸਕਦੇ ਜੀ ਟਰੈਕਟਰ ਦਾ।
ਬਾਕੀ ਮੌਕੇ ਤੇ ਕਿੰਨੇ ਦਾ ਬਣ ਜੂ? ਮੌਕੇ ਤੇ ਕਿੰਨੇ ਦਾ ਬਣ ਜੂ?
ਇਹ ਟਰੈਕਟਰ ਸੌਦਾ ਹੋਊਗਾ 1.90 ਦਾ ਜੀ।
1.90 ਦਾ ਮੌਕੇ ਤੇ ਟਰੈਕਟਰ ਦਾ ਸੌਦਾ ਹੋਊ ਬਾਈ।
ਹਾਂਜੀ।
ਮੂਹਰੇ ਆ ਗਿਆ 50-50 ਡੀ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਡੀ ਜੀ, ਜੌਂਡੀਅਰ 50 50 ਡੀ ਆ, V7 tractor ਹੈ ਜੀ।
ਠੀਕ ਹੈ ਜੀ।
21 ਮਾਡਲ ਆ ਜੀ।
ਠੀਕ ਹੈ ਜੀ।
ਇਹ ਸਾਰਾ ਓਰੀਜਨਲ ਟਰੈਕਟਰ ਆ, ਨਾਲ ਦੇ ਟਾਇਰ ਇਹਦੇ 85 ਪੈਸੇ ਆ ਜੀ।
ਨਾਲ ਦੇ ਟਾਇਰ 85 ਪੈਸੇ ਨੇ ਬਾਈ।
ਇਹ ਹਾਂਜੀ।
ਛਤਰੀ ਹੈਗੀ ਇਹਦੇ ਨਾਲ?
ਛਤਰੀ ਨਹੀਂ, ਛਤਰੀ ਤੱਕ ਮਾਲਕ ਨੇ ਲਵਾਈ ਨਹੀਂ ਸੀ ਜੀ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ। ਇਹ ਮਾਡਲ ਕਿੰਨੇ ਆ ਗਿਆ ਬਾਈ?
ਮਾਡਲ 2021 ਜੀ।
2021 ਮਾਡਲ ਦਾ ਰੇਟ?
ਹਾਂਜੀ। ਰੇਟ ਇਹਦਾ ਡਿਮਾਂਡ ਕਰਦੇ 5,75,000 ਦੀ ਜੀ।
ਦੇਣਾ ਕਿੰਨੇ ਦਾ?
ਇਹ ਸੌਦਾ ਹੋਊਗਾ ਜੀ 5.5 ਲੱਖ ਰੁਪਏ ਦਾ।
5.5 ਲੱਖ ਦਾ ਜੈਸ ਨਜਾਨ ਉਹ ਹੋਊ ਬਾਈ।
ਹਾਂਜੀ।
ਅਲੱਗ ਤੋਂ ਕਲੱਚ ਵਾਲਾ ਟਰੈਕਟਰ ਚੰਗਾ।
ਹਾਂਜੀ।
ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ।
4 ਲੱਖ ਤੇ 70 ਹਜ਼ਾਰ ਇਹਦੇ ਲੋਨ ਹੀ ਹੋ ਸਕਦਾ ਜੀ।
4,70,000 ਦਾ।
ਹਾਂਜੀ, ਇਹਦੇ ਲੋਨ ਹੀ ਹੋ ਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਬਾਈ 750।
ਇਹ ਸੋਨਾਲੀਕਾ 750 2018 ਮਾਡਲ ਆ ਜੀ।
ਠੀਕ ਹੈ ਜੀ।
ਮਗਰਲੇ ਟਾਇਰ ਨਵੇਂ ਆ ਜੀ, ਅਗਲੇ ਰੈਡੀਅਲ ਦੇ ਆ 80 ਪੈਸੇ ਜੀ।
ਠੀਕ ਠੀਕ ਹੈ। ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ।
ਹਾਂਜੀ।
ਬੈਂਪਰ ਤੋਂ ਲੈ ਕੇ ਪਿੱਛੋਂ ਤੱਕ ਓਰੀਜਨਲ ਪੇਂਟ ਆ ਜੀ, ਕਿਤੇ ਕਲਮ ਨਹੀਂ ਲੱਗੀ ਜੀ।
ਠੀਕ ਠੀਕ ਹੈ ਜੀ।
5,20,000 ਰੁਪਏ ਡਿਮਾਂਡ ਆ ਜੀ।
ਕਿੰਨੇ ਦਾ ਬਣ ਜੂ?
5 ਲੱਖ ਦਾ ਸੌਦਾ ਹੋਊਗਾ ਜੀ ਇਹ।
5 ਲੱਖ ਦਾ ਸੌਦਾ ਹੋ ਜੂ ਮਿੱਤਰੋ।
ਹਾਂਜੀ।
ਬਾਕੀ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹੋਰ ਆਪਣੇ ਘੱਟ ਹੀ ਹੁੰਦੇ, ਛੋਟੇ ਮੋਟੇ ਜਿਹੇ ਟਰੈਕਟਰ ਕੱਟੇ ਹੁੰਦੇ, ਉਹ ਹੀ ਹੁੰਦੇ, ਬਾਹਲੇ ਨਹੀਂ ਹੁੰਦੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ, ਮੋਬਾਈਲ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਮੋਬਾਈਲ 94641 ਜੀ 14032 ਜੀ। 94641 14032 ਨੰਬਰ ਆਪਣਾ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।